26 ਜਨਵਰੀ ਤੋਂ ਇਹ ਆਰਡਰ ਕਰਤੇ ਸਾਰੇ ਸਰਕਾਰੀ ਹਸਪਤਾਲਾਂ ਦਾ, ਚਾਹੇ ਉਹ ਸਬ ਤਹਿਸੀਲ ਦਾ, ਚਾਹੇ ਤਹਿਸੀਲ ਦਾ, ਚਾਹੇ ਜ਼ਿਲ੍ਹੇ ਦਾ, ਸੀਐਮਓ ਤੇ ਐਸਐਮਓ ਜਿਹੜੇ ਵੱਡੇ ਡਾਕਟਰ ਨੇ, ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਇਹ ਆਰਡਰ ਕਰਤੇ ਕਿ ਇੱਕ ਵੀ ਦਵਾਈ ਤੁਸੀਂ ਆਪਣੀ ਪਰਚੀ ਤੇ ਉਹ ਨਹੀਂ ਲਿਖਣੀ ਜਿਹੜੀ ਬਾਹਰੋਂ ਮਿਲਦੀ ਹੋਵੇ। ਸਾਰੀਆਂ ਦਵਾਈਆਂ ਮੁਫਤ ਦੇ ਦਵਾਈਆਂ, ਕੋਈ ਜਿਹਦਾ ਪੈਸਾ ਨਹੀਂ ਲੱਗਦਾ, ਉਹ ਹਸਪਤਾਲ ਦੇ ਅੰਦਰੋਂ ਹੀ ਮਿਲਣੀਆਂ ਚਾਹੀਦੀਆਂ ਨੇ, ਤੁਹਾਡੇ ਸਟੋਰ 'ਚ ਹੋਣੀਆਂ ਚਾਹੀਦੀਆਂ ਨੇ। ਜੇ ਕੋਈ ਦਵਾਈ ਇਹੋ ਜਿਹੀ ਹੈ ਜਿਹੜੀ ਹੈ ਨਹੀਂ ਸਟੋਰ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਤਾਂ ਡਾਕਟਰ ਆਪ ਜਾ ਕੇ ਲੈ ਕੇ ਆਊਗਾ, ਮਰੀਜ਼ ਨੂੰ ਬਾਹਰ ਨਹੀਂ ਭੇਜਿਆ ਜਾਊਗਾ। ਅੱਛਾ, ਜੇ ਉਹ ਦਵਾਈ ਬਾਹਰੋਂ ਮੰਗਾਉਣੀ ਪੈ ਰਹੀ ਹੈ, ਅਗਲੇ ਦਿਨ ਹੀ ਉਹ ਦਵਾਈ ਸਰਕਾਰ ਉਸ ਹਸਪਤਾਲ ਦੇ ਵਿੱਚ ਪਹੁੰਚਾਊਗੀ ਤਾਂ ਕਿ ਅਗਲੇ ਦਿਨ ਉਸ ਦਵਾਈ ਵਾਸਤੇ ਵੀ ਬਾਹਰ ਨਾ ਜਾਣਾ ਪਵੇ। ਐਕਸਰੇ ਮਸ਼ੀਨਾਂ, ਅਲਟਰਾਸਾਊਂਡ ਦੀਆਂ ਮਸ਼ੀਨਾਂ ਸਾਰੇ ਹਸਪਤਾਲਾਂ 'ਚ ਹੋਣਗੀਆਂ। ਜੇ ਕਿਸੇ ਹਸਪਤਾਲ 'ਚ ਐਕਸਰੇ ਮਸ਼ੀਨ ਹੈ ਨਹੀਂ, ਅਲਟਰਾਸਾਊਂਡ ਦੀ ਮਸ਼ੀਨ ਹੈ ਨਹੀਂ, ਬਾਹਰ ਪ੍ਰਾਈਵੇਟ ਹਸਪਤਾਲਾਂ ਨਾਲ ਅਸੀਂ ਐਗਰੀਮੈਂਟ ਕਰ ਲਿਆ ਕਿ ਜਿਹੜਾ ਸਰਕਾਰੀ ਹਸਪਤਾਲ ਦੇ ਡਾਕਟਰ ਰਿਕਮੈਂਡ ਕਰਨਗੇ, ਉਹ ਟੈਸਟ ਤੁਸੀਂ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ। ਪਰ ਇਸ ਕਰਕੇ ਇਲਾਜ ਨਹੀਂ ਰੁਕੂਗਾ ਕਿ ਟਾਈਮ ਤੇ ਐਕਸਰੇ ਨਹੀਂ ਹੋ ਸਕਿਆ ਜਾਂ ਟਾਈਮ ਤੇ MRI ਨਹੀਂ ਹੋ ਸਕੀ। ਬਹੁਤ ਕੀਮਤੀ ਜਾਨਾਂ ਬਚਣਗੀਆਂ।